D eleven news Punjab ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਸੁਖਵਿੰਦਰ ਸਿੰਘ ਦਗਾਲ। ਅੱਜ ਅਸੀਂ ਪਹੁੰਚੇ ਹਾਂ ਪਿੰਡ ਮਵੀ, ਜਿੱਥੇ ਇਹ ਰੋਡ ਹੈ ਜਿਹੜੀ ਪਾਤੜਾਂ ਤੋਂ ਪਟਿਆਲੇ ਨੂੰ ਰੋਡ ਜਾਂਦੀ ਹੈ। ਸਟੇਟ ਸਟੇਟ ਹਾਈਵੇਜ ਰੋਡ ਹੈ ਇਹ, ਜਿਸ ਦੇ ਉੱਤੇ ਦੇਖੋ ਪਾਣੀ ਦਾ ਜਿਹੜਾ ਸਿਸਟਮ ਹੈ ਇਹ ਸਹੀ ਨਹੀਂ ਹੈਗਾ। ਨਾਲਾ ਬਣਿਆ ਹੋਇਆ, ਪਰ ਨਾਲੇ ਦਾ ਪਾਣੀ ਨਾਲੇ ਦੇ ਵਿੱਚ ਹੀ ਰਹਿ ਜਾਂਦਾ, ਅੱਗੇ ਪਾਣੀ ਜਾਣ ਨੂੰ ਕਿਤੇ ਜਗ੍ਹਾ ਨਹੀਂ ਬਣਾਈ। ਇਹ ਰੋਡ ਜਦੋਂ ਬਣੀ ਹੈ ਉਹ ਰੋਡ ਵਾਲਿਆਂ ਨੇ, ਤਾਂ ਕਰਕੇ ਅੱਗੇ ਸੀਵਰੇਜ ਨਹੀਂ ਪਾਈ ਗਈ, ਟੋਬੇ ਵਿੱਚ ਜਾਂ ਨਾਲੇ ਦੇ ਵਿੱਚ ਚਲੀ ਜਾਂਦੀ। ਇਹ ਜਿਹੜਾ ਨਾਲਾ ਬਣਿਆ ਇਹ ਭਰ ਕੇ ਸੜਕ ਦੇ ਉੱਤੇ ਓਵਰਫਲੋ ਹੋਇਆ ਹੋਇਆ ਹੈ ਤੇ ਲੋਕਾਂ ਨੂੰ ਘਰੇ, ਇਹ ਤੁਸੀਂ ਦੇਖ ਸਕਦੇ ਹੋ, ਇਹ ਰਿਹਾਇਸ਼ੀ ਮਕਾਨ ਨੇ ਤੇ ਇਹਨਾਂ ਦੇ ਮਕਾਨਾਂ ਦੇ ਮੂਹਰੇ ਇਹ ਟੋਬਾ ਲੱਗਿਆ ਹੋਇਆ ਹੈ। ਗੱਲ ਕਰਾਂਗੇ ਇੱਥੇ ਦੇ ਸਥਾਨਕ ਲੋਕਾਂ ਨਾਲ ਤੇ ਦੇਖੋ ਇਹ ਕਿੰਨੀ ਮੁਸ਼ੱਕਤ ਕਰ ਰਹੇ ਨੇ ਇਸ ਪਾਣੀ ਨੂੰ ਅੱਗੇ ਲੰਘਾਉਣ ਦੀ। ਇਸ ਟਾਈਮ ਇਹ ਸਥਾਨਕ ਲੋਕ ਨੇ ਜਿਹੜੇ ਆਪ ਲੱਗੇ ਹੋਏ ਨੇ ਪਾਣੀ ਦਾ ਪ੍ਰਬੰਧ ਕਰਨ ਲਈ, ਪਰ ਨਾ ਤਾਂ ਇੱਥੇ ਕੋਈ ਪੰਚਾਇਤ ਇਸ ਦਾ ਨੇ ਇਸ ਦਾ ਪ੍ਰਬੰਧ ਕੀਤਾ ਹੈ ਤੇ ਨਾ ਹੀ ਜਿਹੜੇ ਰੋਡ ਦੇ ਠੇਕੇਦਾਰ ਸੀ। ਹੁਣ ਤਾਂ ਚਲੋ ਟੋਲ ਪਲਾਜ਼ਾ ਚੱਕਿਆ ਗਿਆ ਤੇ ਇਹ ਰੋਡ ਹੈ ਜਿਹੜੀ ਸਰਕਾਰ ਦੇ ਅਧੀਨ ਹੋ ਗਈ ਹੈ ਤੇ ਨਾ ਹੀ ਸਰਕਾਰ ਕੁਛ ਕਰ ਰਹੀ ਹੈ। ਹਾਂਜੀ ਵੀਰ ਜੀ, ਇਹ ਜਿਹੜਾ ਇੱਥੇ ਟੋਬਾ ਸੜਕ ਦੇ ਉੱਤੇ ਲੱਗਿਆ, ਇਹ ਕਿਵੇਂ ਲੱਗਿਆ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਜਦੋਂ ਵੀ ਬਰਸਾਤ ਆਉਂਦੀ ਹੈ ਜੀ, ਬਰਸਾਤ ਦੇ ਦਿਨਾਂ ਦੇ ਵਿੱਚ ਸਾਡਾ ਹਰ ਵਾਰ ਇਹੀ ਹਾਲ ਹੁੰਦਾ ਜੀ। ਹਰ ਮਹੀਨੇ ਜਦੋਂ ਵੀ ਬਰਸਾਤ ਆਉਂਦੀ ਹੈ, ਚਾਹੇ ਘੰਟਾ ਆਵੇ ਚਾਹੇ ਦਸ ਮਿੰਟ ਬਰਸਾਤ ਆਵੇ, ਇੱਥੇ ਇਹੀ ਹਾਲ ਹੀਲਾ ਰਹਿੰਦਾ ਜੀ। ਸਰਕਾਰ ਵੱਲੋਂ
ਨਹੀਂ, ਬਰਸਾਤ ਆਈ ਨੂੰ ਤਾਂ ਹਫ਼ਤਾ ਹੋ ਗਿਆ, ਇਹ ਪਾਣੀ ਕਾਹਦਾ?
ਇਹ ਪਾਣੀ ਫਿਰ ਲੋਕ ਪਿੱਛੋਂ ਨਾਲੀ ਦਾ ਛੱਡ ਦਿੰਦੇ ਨੇ ਜੀ, ਪਿੱਛੋਂ ਨਾਲੀਆਂ ਦਾ ਪਾਣੀ ਛੱਡ ਦਿੰਦੇ ਨੇ।
ਅੱਛਾ ਜੀ, ਇਹ ਪਾਣੀ ਦਾ ਅੱਗੇ ਨਿਕਾਸੀ ਹੈ ਨਹੀਂ ਕਿਤੇ?
ਇੱਥੇ ਦਰਖਾਸਤ ਲਿਖਾਈ ਸੀ, ਦਰਖਾਸਤ ਵਾਲਿਆਂ ਚੌਂਕੀ ਵਾਲਿਆਂ ਨੇ ਕੁਛ ਕਰਿਆ।
ਨਹੀਂ, ਇਹ ਚੌਂਕੀ ਵਾਲੇ ਨਹੀਂ ਨਾ ਕਰਨਗੇ। ਪੰਚਾਇਤ ਨੂੰ ਕਿਹਾ ਤੁਸੀਂ ਕਦੇ?
ਪੰਚਾਇਤ ਨੂੰ ਬਹੁਤ ਵਾਰੀ ਗਿਆ ਜੀ, ਐਮ ਐਲ ਕੋਲੇ ਵੀ ਗਿਆ ਏ, ਉਹਨਾਂ ਨੇ ਵੀ ਕੋਈ ਹੱਲ ਨਹੀਂ ਕਰਿਆ ਸਾਡਾ।
ਕੌਣ ਹੈ ਸਰਪੰਚ ਤੁਹਾਡਾ? ਸਰ ਕੌਣ ਸਰਪੰਚ?
ਸਰਪੰਚ ਪਹਿਲਾਂ ਦਰਸ਼ਨ ਸਿੰਘ ਸੀਗਾ ਜੀ, ਤੇ ਮੁੰਡਾ ਕੁਲਦੀਪ ਲੈ ਕੇ ਗਿਆ ਸੀ ਐਮ ਐਲ ਏ ਕੋਲ, ਜੱਸੀ ਹੈਗਾ ਇੱਕ ਮੁੰਡਾ ਨਵਾਂ
ਅੱਛਾ ਜੀ, ਹਾਂਜੀ, ਐਮ ਐਲ ਏ ਕੁਲਵੰਤ ਸਿੰਘ ਕੋਲ।
ਐਮ ਐਲ ਏ ਕੁਲਵੰਤ ਸਿੰਘ ਕੋਲ ਜੀ।
ਉਹਨਾਂ ਨੇ ਕੀ ਜਵਾਬ ਦਿੱਤਾ?
ਉਹਨਾਂ ਨੇ ਕੋਈ ਜਵਾਬ ਨਹੀਂ ਦਿੱਤਾ। ਉਹ ਕਹਿੰਦੇ ਹੋ ਜਾਊਗਾ ਜੀ, ਹੋ ਜਾਊਗਾ, ਇੱਥੇ ਕਰਤੀ ਤੁਹਾਡੀ ਸ਼ਿਕਾਇਤ, ਇੱਥੇ ਕਰਤੀ। ਉਹਨਾਂ ਨੇ ਸਾਨੂੰ ਵਾਰ-ਵਾਰ ਬਸ ਅੱਜ ਦੇ ਕੇ ਤੋਰਤਾ।
ਕਿੰਨਾ ਚਿਰ ਹੋ ਗਿਆ ਤੁਹਾਨੂੰ ਐਮ ਐਲ ਏ ਕੋਲ ਗਿਆ ਨੂੰ?
ਸਾਨੂੰ ਲਗਭਗ ਜੀ ਪਿਛਲੇ ਛੇ ਮਹੀਨਿਆਂ ਤੋਂ ਲਗਾਤਾਰ ਪੰਜ ਛੇ ਵਾਰ ਉਹਨਾਂ ਕੋਲ ਜਾਇਆ ਜੀ।
ਐਮ ਐਲ ਏ ਕੋਲ।
ਹਾਂਜੀ,
ਅੱਛਾ, ਤਾਂ ਸੁਣਵਾਈ ਨਹੀਂ ਹੋਈ।
ਕੋਈ ਸੁਣਵਾਈ ਨਹੀਂ ਹੋਈ ਜੀ ਸਾਨੂੰ ਪਿਛਲੇ ਪੰਜ ਛੇ ਮਹੀਨੇ ਜੀ, ਲਗਭਗ ਇੱਕ ਸਾਲ ਹੋ ਗਿਆ ਜੀ ਉਹਨਾਂ ਕੋਲ ਜਾਂਦਿਆਂ ਨੂੰ।
ਇਹ ਫਿਰ ਤੁਸੀਂ ਹੁਣ ਇਹ ਪ੍ਰਬੰਧ ਕਰ ਰਹੇ ਹੋ ਪਾਣੀ ਦਾ, ਤਾਂ ਇਹ ਤੁਸੀਂ ਇਹ ਕਿੱਧਰ ਜਾਊਗਾ?
ਇਹ ਹੁਣ ਪਾਣੀ ਦਾ ਨਿਕਾਸ ਤਾਂ ਕਰਨਾ ਪਊਗਾ ਜੀ, ਦੇਖੋ ਪਾਣੀ ਦਾ ਨਿਕਾਸ ਤਾਂ ਕਰਨਾ ਪਊਗਾ।
ਅੱਗੇ ਜਗ੍ਹਾ ਹੈਗੀ ਪਾਣੀ ਨਿਕਲਣ ਨੂੰ? ਅੱਗੇ ਅੱਗੇ ਨਿਕਾਸ ਨੂੰ ਹੈਗੀ ਥਾਂ ਕਿਤੇ?
ਅੱਗੇ ਨਿਕਾਸ ਨੂੰ ਟੋਬਾ ਜਾਂਦਾ ਜੀ, ਅੱਗੇ ਟੋਬੇ ਦੇ ਵਿੱਚ ਪਾਣੀ ਗਿਰ ਸਕਦਾ ਜੀ ਬੜੇ ਆਰਾਮ ਨਾਲ।
ਇਹ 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 ਟੋਬੇ 'ਚ ਜਾ ਰਿਹਾ ਹੈ?
ਜੇ ਪੰਛੀ ਇਹ ਟੋਬੇ 'ਚ ਬਿਲਕੁਲ ਨਹੀਂ ਜਾ ਰਿਹਾ ਜੀ, ਇੱਥੇ ਪਤਾ ਨਹੀਂ ਕਿੱਥੇ ਮਾੜਾ ਮੋਟਾ ਜਿਹੜਾ ਲੰਘਦਾ ਨਾਲ ਦੇ ਵਿੱਚ ਹੀ ਖੜਾ ਜੀ।
ਇਹ ਨਾਲੇ ਦੇ ਵਿੱਚ ਹੀ ਖੜਦਾ, ਮਤਲਬ ਇਹ ਦੇਖੋ ਇਹ ਥੋੜੀ ਦੂਰ ਤੇ ਇੱਥੇ ਛੱਪੜ ਬਣਿਆ ਹੋਇਆ ਹੈ। ਛੱਪੜ ਦੇ ਵਿੱਚ ਇਹ ਸੀਵਰੇਜ ਪਾਉਣ ਤੇ ਕੋਈ ਬਾਹਲਾ ਪੈਸਾ ਨਹੀਂ ਲੱਗਦਾ, ਲੱਖ ਡੂਢ ਲੱਖ ਰੁਪਇਆ ਲੱਗ ਕੇ ਇਹ ਜਿਹੜਾ ਪਾਣੀ ਹੈ ਛੱਪੜ ਦੇ ਵਿੱਚ ਜਾ ਸਕਦਾ ਹੈ। ਪਰ ਇਹ ਨਾ ਪੰਚਾਇਤਾਂ ਨੇ ਕੀਤੇ ਤੇ ਨਾ ਸਰਕਾਰ ਇਹਨਾਂ ਦੀ ਸੁਣ ਰਹੀ ਹੈ। ਅੱਜ ਦੇਖ ਲਓ ਇਹ ਚੀਕ ਦੇ ਵਿੱਚ ਇਹ ਜਿਹੜੇ ਸਥਾਨਕ ਇਹ ਘਰਾਂ ਵਾਲੇ ਨੇ, ਕਿਉਂਕਿ ਇਹਨਾਂ ਦਾ ਰਸਤਾ ਬੰਦ ਹੋਇਆ। ਦੇਖੋ ਇਹਨਾਂ ਦੇ ਬਾਹਰ ਦਰਵਾਜ਼ਿਆਂ ਦੇ ਮੂਹਰੇ ਇਹ ਇਹਨਾਂ ਦਾ ਗੇਟ ਹੈ ਤੇ ਇਹ ਸੜਕ ਦੇ ਉੱਤੇ ਟੋਭਾ ਛੱਪੜ ਲੱਗਿਆ ਹੋਇਆ ਹੈ, ਕਿਉਂਕਿ ਇਹਨਾਂ ਨੂੰ ਲੰਘਣਾ ਮੁਸ਼ਕਲ ਹੈ, ਕਿਸੇ ਪਾਸੇ ਦੀ ਵੀ ਰਸਤਾ ਹੈ ਨਹੀਂ। ਤੁਸੀਂ ਦੇਖ ਸਕਦੇ ਹੋ ਕਿਸੇ ਪਾਸੇ ਵੀ ਰਸਤਾ ਨਹੀਂ ਹੈ ਤੇ ਇਹਨਾਂ ਨੂੰ ਬਹੁਤ ਜ਼ਿਆਦਾ। ਕੀ ਚਾਹੁੰਦੇ ਹੋ ਤੁਸੀਂ ਜੀ?
ਸਾਡੀ ਜਿਵੇਂ ਮਰਜ਼ੀ ਸਰਕਾਰ ਵੱਲੋਂ ਜਾਂ ਪੰਚਾਇਤ ਵੱਲੋਂ ਕਿਸੇ ਵੀ ਦੀ ਤੌਰ ਤੇ ਸਾਡੀ ਮਦਦ ਕੀਤੀ ਜਾਵੇ ਕਿ ਪਾਣੀ ਹੈ ਜਿਹੜਾ ਪਿੰਡਾਂ ਦਾ, ਸੜਕ ਦਾ ਜੋ ਵੀ ਪਾਣੀ ਇੱਥੇ ਗਿਰਦਾ ਹੈ, ਸਾਨੂੰ ਪਰੇਸ਼ਾਨ ਕਰਦਾ, ਉਹ ਟੋਭੇ ਦੇ ਵਿੱਚ ਗਿਰਦਾ ਕਰਾਇਆ ਜਾਵੇ।
ਠੀਕ ਹੈ ਜੀ, ਧੰਨਵਾਦ।